ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲੇ?
ਮੇਰਾ ਨਾਮ ਸਤਨਾਮ ਸਿੰਘ ਹੈ, ਮਾਲ ਮੇਰਾ ਪਿੰਡ ਹੈ। ਸਾਡਾ ਮੁੱਖ ਕਾਰਨ ਇੱਥੇ ਅੱਜ ਇਹੋ ਹੀ ਹੈ ਕਿ ਅਸੀਂ ਡੀਐਸਪੀ ਸਾਹਿਬ ਨੂੰ ਮਿਲੇ ਹਾਂ, ਜੋ ਇਹਨੇ ਝੂਠੀ ਲੜਾਈ ਬਣਾਈ ਹੈ।
ਕਿਹਨੇ ਬਣਾਈ?
ਲਖਵੀਰ ਸਿੰਘ ਸਤਕਾਰ ਕਮੇਟੀ ਦਾ ਪ੍ਰਧਾਨ ਹੈਗਾ ਏ ਜਾਂ ਪਤਾ ਨਹੀਂ ਸਾਨੂੰ ਹੈਗਾ ਵੀ ਕਿ ਨਹੀਂ। ਇਹ ਪਿੰਡ ਦੇ ਵਿੱਚ ਝੂਠੀਆਂ ਲੜਾਈਆਂ ਬਣਾ ਕੇ ਝੂਠੇ ਪਰਚੇ ਕਰਾਉਣੇ ਜਾਣਦਾ ਏ। ਹਰੇਕ ਨਾਲ ਇਹਦੀ ਸੈਟਿੰਗ ਏ। ਹਸਪਤਾਲਾਂ ਨਾਲ ਲਾ ਲਓ, ਇੱਧਰ ਪ੍ਰਸ਼ਾਸਨ ਨਾਲ ਲਾ ਲਓ, ਤੇ ਇਹ ਬੰਦਾ ਝੂਠੀਆਂ ਲੜਾਈਆਂ ਬਣਾ ਕੇ ਇਹ ਪਰਚੇ ਕਰਾਉਂਦਾ ਏ। ਅਸੀਂ ਤਾਂ ਜਥੇਬੰਦੀਆਂ ਨੂੰ ਵੀ ਅਪੀਲ ਕਰਨੇ ਆ, ਇਹ ਜਿਹੇ ਬੰਦਿਆਂ ਨੂੰ ਨੱਥ ਪਾਓ। ਇਹ ਜਿਹੇ ਜਿਹੜੇ ਸਿੱਖ ਕੌਮ ਦੀ ਬਦਨਾਮੀ ਕਰਾਉਂਦੇ ਨੇ, ਇਹ ਜਿਹੇ ਬੰਦਿਆਂ ਨੂੰ ਪਾਰਟੀ 'ਚ ਜਥੇਬੰਦੀ ਰੱਖਣਾ ਹੀ ਨਹੀਂ ਚਾਹੀਦਾ। ਜਿਹੜੇ ਸਿੱਖ ਕੌਮ ਦੀ ਬਦਨਾਮੀ ਕਰਾਉਂਦੇ ਨੇ, ਗਲਤ ਕੰਮ ਕਰਾਉਂਦੇ ਨੇ। ਇਹਦੇ ਤੇ ਜੂਏ ਦਾ ਪਰਚਾ ਹੋਇਆ ਏ, ਜੋ ਇਹਨੇ ਸਾਡੇ ਕੋਲ FIR ਦੀ ਕਾਪੀ ਵੀ ਏ ਆ ਤੁਹਾਨੂੰ।
ਪਿੰਡ ਦੇ ਵਿੱਚ ਚੱਲਦਾ ਹੈ?
ਜੂਆ ਪਿੰਡ ਦੇ ਵਿੱਚ ਚੱਲਦਾ ਸੀ, ਸਰਪੰਚ ਆਪ ਖੜਾ ਰਿਹਾ ਸੀ ਆਪਦੇ ਬੂਹੇ ਅੱਗੇ, ਆਪਦੇ ਬੂਹੇ ਅੱਗੇ ਖੜਾ ਰਿਹਾ ਸੀ। ਅਸੀਂ ਰੋਕਣ ਗਏ, ਸਾਡੇ ਬੰਦੇ ਰੋਕਣ ਗਏ, ਉਲਟਾ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਸਾਡੇ ਬੰਦਿਆਂ ਤੇ ਕੁੱਟਮਾਰ ਕੀਤੀ ਏ ਤੇ ਅਸੀਂ ਉਲਟਾ ਬਾਅਦ ਚ ਆ ਵੀ ਛੁਡਾ ਕੇ ਲਿਆਏ ਆ ਤੇ ਆਪਦੇ ਜੋ ਜਿਹਦੇ ਨਾਲ ਕੁੱਟਮਾਰ ਕੀਤੀ ਉਹਨੂੰ ਦਾਖਲ ਕਰਾਇਆ ਏ। ਸੱਟਾਂ ਸੁੱਟਾਂ ਲੱਗੀਆਂ ਸੀ, ਉਹ ਇਹਦੇ ਤੇ ਪਰਚਾ ਏ। ਬਾਅਦ ਚ ਇਹਨੇ ਜਾਲੀ ਸੱਟ ਬਣਾਈ ਏ, ਜਾਲੀ ਸੱਟ ਬਣਾ ਕੇ ਦੂਜੇ ਤੀਜੇ ਦਿਨ ਕ੍ਰਾਸ ਕੇਸ ਬਣਾ ਕੇ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸ ਚੁੱਕਾ, ਇਸ ਚੀਜ਼ਾਂ ਦਾ ਮਾਹਰ ਏ, ਬਹੁਤ ਪਰਚੇ ਝੂਠੇ ਕਰਾਉਂਦਾ ਏ, ਸਭ ਲੈ ਦੇ ਕੇ ਸਭ ਕੁਝ ਹੀ ਕਰੀ ਜਾਂਦਾ ਬੰਦਾ। ਤੇ ਝੂਠੀ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਜੇ ਉਹਨੇ ਸਾਡੇ ਤੇ ਝੂਠੀ ਲੜਾਈ ਬਣਾਈ ਏ, ਉਹਦੇ ਤੇ ਇਹਦੇ ਤੇ ਉਹ ਖਾਰਜ ਕੀਤੀ ਜਾਵੇ, ਬਿਲਕੁਲ ਉਹ ਨਜਾਇਜ਼ ਏ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਕੀਤਾ ਜਾਵੇ, ਉਹਦੀ ਇਨਕੁਆਇਰੀ ਕਰਕੇ ਜੋ ਸਾਡੀ ਪਰਚੇ ਦੀ ਕਾਰਵਾਈ ਏ ਉਹ ਇਹਦੇ ਤੇ ਕੀਤੀ ਜਾਵੇ ਤੇ ਸਾਡਾ ਪਰਚਾ ਕੈਂਸਲ ਕੀਤਾ ਜਾਵੇ।
ਸੋ ਇੱਕ ਇਹਨੇ ਜਥੇ
ਜਥੇਬੰਦੀਆਂ ਨੂੰ ਅਸੀਂ ਇਹੋ ਅਪੀਲ ਕਰਨਾ ਚਾਹੁੰਦੇ, ਬਿਲਕੁਲ ਬੰਦਾ ਝੂਠਾ ਏ। ਇਹ ਜਥੇਬੰਦੀਆਂ ਦਾ ਸਾਥ ਲੈ ਕੇ ਗੁਰੂ ਸਾਹਿਬ ਦਾ ਆੜ ਦੇ ਵਿੱਚ ਇਹ ਗਲਤ ਕੰਮ ਕਰਦਾ ਏ, ਝੂਠੇ ਪਰਚੇ ਕਰਾਉਂਦਾ ਏ। ਜਥੇਬੰਦੀਆਂ ਨੂੰ ਅਪੀਲ ਅਸੀਂ ਕਰਨੇ ਚਾਹੁੰਦੇ, ਬੇਸ਼ੱਕ ਸਾਨੂੰ ਆ ਕੇ ਮਿਲ ਵੀ ਲਓ, ਅਸੀਂ ਸਾਰਾ ਸਪਸ਼ਟੀਕਰਨ ਦੇ ਦਾਂਗੇ ਇਹ ਬੰਦਾ ਕੀ ਕਰਦਾ ਏ। ਜਿਹੜਾ ਇਹਨੇ ਝੂਠਾ ਸਾਡੇ ਤੇ ਪਰਚਾ ਕਰਾਇਆ ਨਾ, ਅਸੀਂ ਇਹਨੂੰ ਕਹਿੰਦੇ ਆ ਕਿ ਤੂੰ ਗੁਰਦੁਆਰਾ ਸਾਹਿਬ ਚੜ੍ਹ ਕੇ ਜਾਮਨੀ ਸਾਹਿਬ ਸਹੁੰ ਦੇ ਦੇਵੇ ਜੇ ਉਹ ਝੂਠੀ ਲੜਾਈ ਨਹੀਂ ਬਣਾਈ। ਬਿਲਕੁਲ ਝੂਠਾ ਬੰਦਾ ਏ। ਇਹਦਾ ਬਸ ਪਿੰਡ ਬਹੁਤ ਦੁਖੀ ਹੈ। ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਸਾਨੂੰ ਇਸ ਬੰਦੇ ਤੋਂ ਨਿਜਾਤ ਦਿਵਾਈ ਜਾਵੇ ਤੇ ਇਹਨੂੰ ਕਿਸੇ ਪਾਸੇ ਲਾਇਆ ਜਾਵੇ। ਜਥੇਬੰਦੀਆਂ ਨੂੰ ਵੀ ਅਪੀਲ ਕਰਨੇ ਅਸੀਂ।
ਕੀ ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਮੈਂ ਜੀ ਇਹ ਦੀਵਾਲੀ ਵਾਲੀ ਰਾਤ ਸੀ ਤੇ ਮੇਰਾ ਬ੍ਰਦਰ ਘਰੇ ਨਹੀਂ ਗਿਆ ਸੀ। ਮੈਂ ਉਹਨੂੰ ਲੱਭਣ ਵਾਸਤੇ ਪਿੰਡ 'ਚ ਗਿਆ ਤੇ ਮੈਨੂੰ ਪਤਾ ਲੱਗਾ ਵੀ ਸਰਪੰਚ ਜਿਹੜਾ ਸੁਖਦੇਵ ਸਿੰਘ ਹੈ, ਉਹਦੇ ਘਰ ਦੇ ਬੂਹੇ ਅੱਗੇ ਜੂਆ ਖੇਡੀ ਰਿਹਾ ਸੀ। ਮੈਨੂੰ ਪਤਾ ਲੱਗਾ ਵੀ ਬ੍ਰਦਰ ਮੇਰਾ ਉੱਥੇ ਹੈਗਾ, ਮੈਂ ਉਹਨੂੰ ਲੈਣ ਵਾਸਤੇ ਗਿਆ ਸੀ ਤੇ ਉਸ ਤੋਂ ਬਾਅਦ ਮੈਂ ਆਪਦੇ ਭਰਾ ਨਾਲ ਝਿੜਕਿਆ ਵੀ ਮੈਂ ਕਿਹਾ ਵੀ ਇਹ ਕੰਮ ਉਹ ਚੰਗਾ ਨਹੀਂਗਾ। ਉੱਥੋਂ ਮੈਂ ਆਪਦੇ ਬ੍ਰਦਰ ਨੂੰ ਲੈਣ ਵਾਸਤੇ ਘਰ ਵਾਸਤੇ ਉਹਨੂੰ ਕਿਹਾ ਤੇ ਮੌਕੇ ਤੇ ਲਖਵੀਰ ਸਿੰਘ ਜਿਹੜਾ ਸਤਕਾਰ ਕਮੇਟੀ ਦਾ ਆਪਦੇ ਆਪ ਨੂੰ ਪ੍ਰਧਾਨ ਕਹਿੰਦਾ ਹੈ, ਉਹ ਤੇ ਨਾਲ ਸਰਪੰਚ ਤੇ ਉਹਦੇ ਦੋ ਲੜਕੇ ਗਏ ਸੀ ਜਿਹੜੇ ਚਿੱਟੇ ਦੇ ਆਦੀ ਨੇ। ਉਹਨਾਂ ਤੇ ਪਹਿਲਾਂ ਹੀ ਦੋ NDPS ਦੇ ਪਰਚੇ ਹੈਗੇ ਨੇ ਤੇ ਸਤਕਾਰ ਕਮੇਟੀ ਵਾਲਾ ਲਖਵੀਰ ਸਿੰਘ ਉਹਨਾਂ ਦੀ ਸਪੋਰਟ ਕਰ ਰਿਹਾ ਹੈ, ਜਿਹਦੇ ਚੱਕਰ ਦੇ ਵਿੱਚ ਉਹਨੇ ਅੱਜ ਆਪਣੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾਇਆ ਹੈ।
ਉੱਥੇ ਕਾਰਨ ਕੀ ਬਣਿਆ ਕਿ ਜਦੋਂ ਤੁਸੀਂ ਉਹਨਾਂ ਨੂੰ ਕਹਿਣ ਵਾਸਤੇ ਜੂ.ਏ ਦੇ ਗਏ ਤੇ ਕੀ ਕਾਰਨ ਕੀ ਬਣਿਆ?
ਤੇਰਾ ਲੜਾਈ ਝਗੜਾ ਕਿਵੇਂ ਹੋਇਆ ਯਾਰ ਉਹ ਗੱਲ?
ਕਾਰਨ ਇਹ ਬਣਿਆ ਜੀ, ਉਹ ਲਖਵੀਰ ਸਿੰਘ ਉੱਥੇ ਮੌਜੂਦਾ ਸੀ, ਉਹ ਕਹਿੰਦਾ ਵੀ ਇਹਨਾਂ ਨੂੰ ਅੱਜ ਆਪਾਂ ਸੁੱਕਾ ਨਹੀਂ ਜਾਣ ਦੇਣਾ। ਉਹਨਾਂ ਨੇ ਲਖਵੀਰ ਸਿੰਘ ਨੇ ਖੁਦ ਲਲਕਾਰਾ ਮਾਰਿਆ ਵੀ ਆ ਇਹਨਾਂ ਨੂੰ ਫੜ ਲਓ, ਫੜ ਲਓ। ਤੇ ਉਹਨਾਂ ਨੇ ਜਦੋਂ ਅਸੀਂ ਘਰੇ ਜਾਣ ਲੱਗੇ ਤੇ ਸਾਨੂੰ ਖਿੱਚ ਕੇ ਅੰਦਰ ਲੈ ਗਏ, ਮੇਰੀ ਮਾਰਕੁੱਟ ਕੀਤੀ ਬਹੁਤ ਜ਼ਿਆਦੀ, ਜਿਹਦੇ ਕਾਰਨ ਮੈਨੂੰ ਸਿਵਲ ਹਸਪੀਟਲ 'ਚ ਦਾਖਲ ਕਰਾਇਆ ਗਿਆ। ਤੇ ਕੁਝ ਬੰਦੇ ਹੈਗੇ ਜਿਹਨਾਂ ਨੇ ਮੈਨੂੰ ਇਹਨਾਂ ਦੇ ਘਰੋਂ ਅੰਦਰੋਂ ਛੁਡਵਾ ਕੇ ਤੇ ਮੈਨੂੰ ਮੁੜ ਕੇ ਰਾਤ ਦਾ ਸਮਾਂ ਹੋਣ ਕਾਰਨ ਮੈਂ ਦਾਖਲ ਨਹੀਂ ਹੋ ਸਕਿਆ ਤੇ ਤੜਕੇ ਮੈਂ ਦਾਖਲ ਹੋਇਆ ਜੀ।
ਤੇ ਅੱਜ ਹੁਣ ਕਿਸ ਤਰ੍ਹਾਂ ਐਸਐਸਪੀ ਨੇ ਮਿਲਣ ਆਏ ਨੇ, ਕੀ ਕਾਰਨ?
ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਜਿਹੜਾ ਬਣਦਾ ਨਿਆਂ ਦਿੱਤਾ ਜਾਵੇ। ਜਿਹੜੀ ਉਹਨੇ 3 ਤਰੀਕ ਦੀ ਜਾਅਲੀ ਸੱਟਾਂ ਮਾਰ ਕੇ ਆਪ ਉਹ ਦਾਖਲ ਹੋਇਆ, ਆਪ ਹੀ ਉਹਦੇ ਵਿੱਚ ਬਿਆਨ ਕੀਤੇ ਦਰਜ ਕਰਵਾਏ ਨੇ। ਤੇ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਜਿਹੜੀ ਬਣਦੀ ਕਾਰਵਾਈ, ਜਿਹੜੀ ਸੱਚੀ ਹੈ, ਉਹਦੇ ਤੇ ਕਾਰਵਾਈ ਕੀਤੀ ਜਾਵੇ ਜੀ।
ਅਜੇ ਤੱਕ ਅਰੈਸਟ ਨਹੀਂ ਕੀਤਾ ਗਿਆ ਕਿਸੇ ਨੂੰ?
ਨਹੀਂ ਜੀ, ਕਿਸੇ ਨੂੰ ਅਰੈਸਟ ਨਹੀਂ ਕੀਤਾ ਗਿਆ ਜੀ।
ਸਿੱਖ ਜਥੇਬੰਦੀਆਂ ਨੂੰ
ਵੀ ਇਲੈਕਸ਼ਨ ਹੋਇਆ ਸਰਬਸੰਮਤੀ ਨਾਲ ਪੰਚਾਇਤਾਂ, ਮੇਰੇ ਪਿੰਡ ਦਾ ਸਰਪੰਚ ਸੁਖਦੇਵ ਸਿੰਘ ਚੁਣਿਆ ਗਿਆ, ਸਾਰੇ ਸਰਬਸੰਮਤੀ ਨਾਲ ਮੈਂਬਰ ਸੁੱਖਾ ਸਿੰਘ ਸਾਰੇ ਬਣਾਏ ਗਏ। ਕੁਝ ਪਿੰਡ ਦੇ ਸ਼ਰਾਰਤੀ ਬੰਦਿਆਂ ਨੇ ਰਾਤ ਨੂੰ 1 ਨਵੰਬਰ ਨੂੰ ਦੀਵਾਲੀ ਵਾਲੇ ਦਿਨ ਬਾਹਰ ਖੇਤਾਂ ਜਾਣ ਜੂਆ ਖੇਡਣ ਲੱਗੇ ਤੇ ਉੱਥੇ ਇੱਕ ਬੰਦੇ ਨੇ ਆਣ ਕੇ, ਇੱਕੇ ਪਰਿਵਾਰ ਦੇ ਚਾਰ ਪੰਜ ਬੰਦੇ ਜੂਆ ਖੇਡਦੇ ਸੀ, ਉਹਨਾਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਆਣ ਕੇ ਸਰਪੰਚ ਦੇ ਘਰ ਆਣ ਗਾਲੀ ਗਲੋਚ ਕਰਕੇ ਤੇ ਹਮਲਾ ਕਰਤਾ। ਤੇ ਚਲੋ ਸਰਪੰਚ ਨੇ ਕਿਹਾ ਵੀ ਆਪਣੇ ਕਾਕਾ ਘਰੇ ਚਲੇ ਜਾਓ, ਆਪ ਜਾਓ ਘਰੇ ਜਾਓ। ਤੇ ਜਿਹਨੇ ਜਾ ਕੇ ਫਰਜ਼ੀ ਸੱਟਾਂ ਮਾਰ ਕੇ ਹਸਪਤਾਲ ਦਾਖਲ ਹੋ ਗਿਆ ਤੇ ਉਹ ਉਲਟਾ ਉਹਨਾਂ ਸਰਪੰਚ ਸੁਖਦੇਵ ਸਿੰਘ ਦੇ ਸਾਰੇ ਪਰਿਵਾਰ ਤੇ, ਉਹਦੇ ਭਰਾ ਤੇ ਉਹਦੇ ਭਤੀਜਿਆਂ ਤੇ ਉਹਦੇ ਬੇਟਿਆਂ ਤੇ ਉਹਨਾਂ ਪਰਚਾ ਝੂਠਾ ਦਰਜ ਕਰਾਇਆ। ਉਹਦੇ 'ਚ ਉਹਨਾਂ ਕਹਾਣੀ ਬਣਾ ਕੇ ਵੀ ਲਖਵੀਰ ਸਿੰਘ ਮਹਾਲਮ ਜੂਆ ਖਿਲਾਉਂਦਾ ਸੀ, ਸਾਰੀ ਜ਼ਿੰਦਗੀ ਲਾਤੀ ਆਪਣੀ ਕੌਮ ਦੇ ਲੇਖੇ, ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਦਿਆਂ ਨੇ ਇਹਨਾਂ ਚੀਜ਼ਾਂ ਤੇ। ਤੇ ਕਿਹੜੇ ਮੇਰੇ ਪਿੰਡ ਦੇ ਨਸ਼ੇੜੀ ਬੰਦੇ ਤਿੰਨ ਚਾਰ ਇੱਥੇ ਨਸ਼ਾ ਵੇਚਣ ਦਾ ਕੰਮ ਕਰਦੇ ਆ, ਧੰਦਾ ਕਰਦੇ ਆ, ਉਹਨਾਂ ਦੇ ਕਹਿਣ ਤੇ ਸਾਰਾ ਕੁਝ ਇਹਨੇ ਝੂਠਾ ਪਰਚਾ ਕਰਾ ਰਿਹਾ ਹੈ। ਇੱਕ ਕਿਹੜਾ ਚੌਂਕੀ ਇੰਚਾਰਜ ਚਕੱਤੇ ਵਾਲਾ, ਔਰ ਉਹਨੇ ਗਲਤ ਬੰਦਿਆਂ ਦੀ ਇਨਫੋਰਮੇਸ਼ਨ ਤੇ ਰਿਪੋਰਟ ਤੇ ਪਰਚੇ ਦਰਜ ਕੀਤੇ ਨੇ ਤੇ ਗਲਤ ਉਹਨੇ ਆਪਣੇ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਆ। ਅੱਜ ਉਹਨਾਂ ਦੇ ਸਾਰਿਆਂ ਦੇ ਖਿਲਾਫ ਇੱਥੇ ਭੁੱਖ ਹੜਤਾਲ ਤੇ ਬੈਠਾ ਸੀਗਾ, ਪਰ ਹੁਣ ਕੁਝ ਅਫਸਰ ਇੱਥੇ ਆਏ ਨੇ, ਵਿਸ਼ਵਾਸ ਦਵਾ ਰਹੇ ਨੇ ਵੀ ਅਸੀਂ ਕਾਪੀਆਂ ਦਿੰਦੇ ਆ। ਇੱਥੇ ਐਸਪੀਡੀ ਸਾਹਿਬ ਦਾ ਵਾਰ-ਵਾਰ ਫੋਨ ਆ ਰਿਹਾ ਸੀ, ਇੱਥੇ ਡੀਐਸਪੀ ਸਾਹਿਬ ਵੀ ਆਇਆ ਸੀ, ਹੁਣ ਹੋ ਕੇ ਗਿਆ ਏ ਵੀ ਅਸੀਂ ਇੱਕ ਹਫ਼ਤੇ ਦਾ ਟਾਈਮ, ਸਾਨੂੰ ਟਾਈਮ ਦਿਓ। ਫਿਰ ਹੁਣ ਇੱਥੇ ਵਿਚਾਰ ਚੱਲ ਰਹੀ ਇਸੇ ਗੱਲ ਦੀ, ਜੇ ਤਾਂ ਉਹਨਾਂ ਕੋਲ ਕਾਰਵਾਈ ਦੀਆਂ ਕਾਪੀਆਂ ਦੇਤੀਆਂ, ਆਰਡਰ ਦੀਆਂ ਕਾਪੀਆਂ ਦੇਤੀਆਂ, ਫਿਰ ਤਾਂ ਸਾਰੀਆਂ ਸੰਸਥਾਵਾਂ ਸਿੰਘਾਂ ਨਾਲ ਵਿਚਾਰ ਕਰਕੇ ਤੇ ਇਹਦੀ ਵਿਚਾਰ ਕੀਤੀ ਜਾਊ, ਨਹੀਂ ਤੇ ਇੱਥੇ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠਾ ਭੁੱਖ ਹੜਤਾਲ ਤੇ। ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਇੱਥੇ ਬੈਠੇ ਰਹਾਂਗੇ ਇਸੇ ਤਰ੍ਹਾਂ ਹੀ। ਜੇ ਕੱਲ੍ਹ ਨੂੰ ਕੋਈ ਮੇਰੇ ਤੇ ਕੋਈ ਨੁਕਸਾਨ ਹੁੰਦਾ ਸਰੀਰ ਦਾ, ਤੇ ਪੁਲਿਸ ਪ੍ਰਸ਼ਾਸਨ ਹੋਊਗਾ ਤੇ ਸਿਵਲ ਪ੍ਰਸ਼ਾਸਨ ਹੋਊਗਾ ਤੇ ਪੰਜਾਬ ਸਰਕਾਰ ਹੋਊ ਤੇ ਕਿਹੜੇ ਮੇਰੇ ਪਿੰਡ ਦੇ ਸ਼ਰਾਰਤੀ ਬੰਦਿਆਂ ਨੇ ਕਿੰਨਾ ਪਿੰਡ ਦਾ ਮਾਹੌਲ ਕੋ ਸਾਰੇ ਹੋਣਗੇ ਜੀ।
ਨਾਮ ਤੇ ਕਿੱਥੋਂ ਦਾ ਰਹਿਣ ਵਾਲੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਵੀਪੀ ਮਾਲਨ ਤਹਿਸੀਲ, ਡਿਸਟ੍ਰਿਕਟ ਫਿਰੋਜ਼ਪੁਰ। ਹਾਂਜੀ, 1 ਤਰੀਕ ਨੂੰ ਸਰਪੰਚ ਸਾਹਿਬ ਤੇ ਉਹਨਾਂ ਹਮਲਾ ਕੀਤਾ ਸੀ, ਘਰ ਜਾ ਕੇ ਸਾਡੇ ਹਮਲਾ ਕੀਤਾ ਸੀ ਤੇ ਨਾਲੇ ਧਮਕੀ ਦਿੱਤੀ ਸੀ ਮੈਨੂੰ 1 ਤਰੀਕ ਨੂੰ, ਤੈਨੂੰ ਮਾਰ ਦਿਆਂ, ਟੰਗ ਦਿਆਂ, ਉੱਤਾ ਕਰ ਦਿਆਂਗੇ। ਤੇ ਦੂਜੇ ਦਿਨ 2 ਤਰੀਕ ਨੂੰ ਫਿਰ ਸ਼ਾਮ ਨੂੰ ਰਾਤ ਨੂੰ 8:15 ਵਜੇ ਦੇ ਕਰੀਬ 15-20 ਬੰਦਿਆਂ ਨੇ ਮੇਰੇ ਤੇ ਹਮਲਾ ਕੀਤਾ, ਕੁੱਟਮਾਰ ਕੀਤੀ, ਮੇਰੀ ਐਕਟਿਵਾ ਵੀ ਭੰਨ ਦਿੱਤੀ ਤੇ ਨਜਾਇਜ਼ ਹੀ ਸਾਡੇ ਤੇ ਨਾਲੇ ਕੁੱਟਮਾਰ ਕੀਤੀ, ਨਜਾਇਜ਼ ਸਾਡੇ ਤੇ ਪਰਚੇ ਹੋ ਗਏ ਨੇ, ਨਜਾਇਜ਼ ਹੀ ਪਰਚੇ ਹੋਏ ਨੇ ਜੀ। ਤੇ ਜਾਂ ਸਾਡੇ ਤੇ ਕੋਈ ਕਾਰਵਾਈ ਅਸੀਂ ਕਰਾਉਣੀ ਸੀ, ਉਹਨਾਂ ਸਾਡੇ ਤੇ ਉਹਨਾਂ ਕਰ ਦਿੱਤੀ ਕਾਰਵਾਈ, ਪਰਚਾ ਤੇ ਨਜਾਇਜ਼ ਕੀਤੇ ਪਰਚੇ। ਇਹ ਐਮਐਲਏ ਦੇ ਸ਼ਹਿ ਦੇ ਪਰਚੇ ਹੋਏ ਨੇ, ਚਾਚਨ ਸ਼ਹਿ ਤੇ, ਤੇ ਆਪਣੇ ਚੌਂਕੀ ਇੰਚਾਰਜ ਚਗੱਤੇ ਵਾਲਾ ਰਣਜੀਤ ਸਿੰਘ, ਜਿਹਨੇ ਮਤਲਬ ਕਿ ਗਲਤ ਪਰਚਾ ਕੀਤਾ ਸਾਡੇ ਤੇ।
ਹੁਣ ਕਿਸ ਤਰ੍ਹਾਂ ਦੀ ਮੰਗ ਹੈ, ਖਾਰਜ ਹੋਣਾ ਚਾਹੀਦਾ ਕਿ ਮੰਗ ਕੀ?
ਅਸੀਂ ਮੰਗ ਕਰਨੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ। ਉਹਨਾਂ ਨਜਾਇਜ਼ ਆਪਦੇ ਫਰਜ਼ੀ ਸੱਟਾਂ ਲਾ ਕੇ ਦਾਖਲ ਹੋਏ ਨੇ ਤੇ ਨਜਾਇਜ਼ ਸਾਡੇ ਤੇ ਉਹਨਾਂ ਪਰਚੇ ਕਰਾਏ ਨੇ। ਅਸੀਂ ਤੇ ਮੰਗ ਕਰਦੇ ਹਾਂ ਵੀ ਸਾਡੀ ਕਾਰਵਾਈ ਹੋਣੀ ਚਾਹੀਦੀ ਹੈ।